ਬਾਤ ਕਰਾਂਗੇ ਵੱਡੀ ਖਬਰ ਤੋਂ। ਯਮੁਨਾਨਗਰ ਦੇ ਵਿੱਚ ਅੱਗ ਦਾ ਤਾਂਡਵ ਨਜ਼ਰ ਆਇਆ। ਇੱਕ ਫੈਕਟਰੀ ਨੂੰ ਭਿਆਨਕ ਅੱਗ ਲੱਗੀ ਹੈ। ਅੱਗ ਦੇ ਕਾਰਨ ਕੈਮੀਕਲ ਦੇ ਡਰਮਾਂ ਦੇ ਵਿੱਚ ਧਮਾਕਾ ਵੀ ਹੋਇਆ ਹੈ। ਫੈਕਟਰੀ ਦੇ ਵਿੱਚ ਦਰਅਸਲ ਪੇਂਟ ਬਣਾਉਣ ਦਾ ਜੋ ਕਿ ਕੰਮ ਹੁੰਦਾ ਹੈ। ਅੱਗ ਤੇ ਕਾਬੂ ਪਾ ਰਹੀਆਂ ਨੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ। ਮੌਕੇ ਤੇ ਪਹੁੰਚੀਆਂ ਹੋਈਆਂ ਨੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ। ਲਗਾਤਾਰ ਅੱਗ ਤੇ ਕਾਬੂ ਪਾਉਣ ਦੀਆਂ ਜੋ ਕਿ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਯਮੁਨਾਨਗਰ ਦੇ ਨਾਲ ਜੁੜੀ ਇਹ ਦਰਅਸਲ ਵੱਡੀ ਖਬਰ ਹੈ ਕਿ ਇੱਥੇ ਕਿ ਅੱਗ ਦਾ ਤਾਂਡਵ ਨਜ਼ਰ ਆਇਆ। ਇੱਕ ਫੈਕਟਰੀ ਨੂੰ ਭਿਆਨਕ ਅੱਗ ਲੱਗ ਜਾਂਦੀ ਹੈ। ਅੱਗ ਦੇ ਕਾਰਨ ਕੈਮੀਕਲ ਦੇ ਡਰਮਾਂ ਦੇ ਵਿੱਚ ਵੀ ਜੋ ਕਿ ਬਲਾਸਟ ਹੋਇਆ। ਫੈਕਟਰੀ ਦੇ ਵਿੱਚ ਪੇਂਟ ਬਣਾਉਣ ਦਾ ਜੋ ਕਿ ਕੰਮ ਕੀਤਾ ਜਾਂਦਾ। ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ। ਤਸਵੀਰਾਂ ਤੋਂ ਇਸ ਗੱਲ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਅੱਗ ਕਿੰਨੀ ਭਿਆਨਕ ਹੈ, ਕਿਸ ਤਰੀਕੇ ਦੇ ਨਾਲ ਅੱਗ ਤੇਜ਼ੀ ਦੇ ਨਾਲ ਫੈਲੀ। ਅੱਗ ਦੀਆਂ ਲਪਟਾਂ, ਧੂੰਏਂ ਦਾ ਗੁਬਾਰ ਨਿਕਲਦਾ ਸਾਫ਼ ਤੌਰ ਤੇ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ। ਅੱਗ ਦੇ ਕਾਰਨ ਦਰਅਸਲ ਕੈਮੀਕਲ ਦੇ ਜੋ ਡਰਮ ਪਏ ਹੋਏ ਸਨ ਫੈਕਟਰੀ ਦੇ ਵਿੱਚ, ਤੇ ਇਹਨਾਂ ਡਰਮਾਂ ਦੇ ਵਿੱਚ ਵੱਡਾ ਬਲਾਸਟ ਹੁੰਦਾ ਜਦੋਂ ਡਰਮ ਅੱਗ ਦੀ ਚਪੇਟ ਦੇ ਵਿੱਚ ਆਉਂਦੇ ਨੇ। ਦਰਅਸਲ ਇਸ ਫੈਕਟਰੀ ਦੇ ਵਿੱਚ ਪੇਂਟ ਬਣਾਉਣ ਦਾ ਜੋ ਕਿ ਕੰਮ ਹੁੰਦਾ ਹੈ, ਪੇਂਟ ਬਣਾਇਆ ਜਾਂਦਾ ਇਸ ਫੈਕਟਰੀ ਦੇ ਵਿੱਚ, ਜਿੱਥੇ ਕਿ ਅਚਾਨਕ ਅੱਗ ਲੱਗ ਜਾਂਦੀ ਹੈ ਤੇ ਅੱਗ ਦਾ ਤਾਂਡਵ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ। ਤੁਰੰਤ ਫਾਇਰ ਵਿਭਾਗ ਨੂੰ ਸੂਚਿਤ ਕੀਤਾ ਜਾਂਦਾ ਹੈ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਮੌਜੂਦ ਨੇ। ਲਗਾਤਾਰ ਅੱਗ ਤੇ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਪਰ ਤਸਵੀਰਾਂ ਤੋਂ ਇਹ ਜ਼ਰੂਰ ਕਿਹਾ ਜਾ ਸਕਦਾ ਹੈ ਕਿ ਅੱਗ ਕਾਫੀ ਭਿਆਨਕ ਹੈ, ਕਾਫੀ ਜ਼ਬਰਦਸਤ ਹੈ। ਹੋ ਸਕਦਾ ਥੋੜਾ ਸਮਾਂ ਲੱਗ ਜਾਵੇ ਇਸ ਅੱਗ ਤੇ ਕਾਬੂ ਪਾਉਣ ਦੇ ਵਿੱਚ। ਲਗਾਤਾਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜੋ ਕਿ ਇਸ ਕੋਸ਼ਿਸ਼ ਦੇ ਵਿੱਚ ਜੁਟੀਆਂ ਹੋਈਆਂ ਨੇ ਕਿ ਜਲਦ ਤੋਂ ਜਲਦ ਅੱਗ ਤੇ ਕਾਬੂ ਪਾਇਆ ਜਾ ਸਕੇ। ਦਰਅਸਲ ਯਮੁਨਾਨਗਰ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਜਿੱਥੇ ਅਚਾਨਕ ਇੱਕ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗ ਜਾਂਦੀ ਹੈ ਤੇ ਅੱਗ ਦੇ ਕਾਰਨ ਜੋ ਇਸ ਫੈਕਟਰੀ ਦੇ ਵਿੱਚ ਕੈਮੀਕਲ ਦੇ ਡਰਮ ਪਏ ਹੋਏ ਸਨ, ਉਹ ਡਰਮ ਵੀ ਅੱਗ ਦੀ ਚਪੇਟ ਦੇ ਵਿੱਚ ਆ ਜਾਂਦੇ ਨੇ। ਡਰਮਾਂ ਦੇ ਵਿੱਚ ਬਲਾਸਟ ਵੀ ਹੁੰਦਾ ਹੈ। ਫੈਕਟਰੀ ਦਰਅਸਲ ਪੇਂਟ ਬਣਾਉਣ ਦਾ ਜਿੱਥੇ ਕਿ ਕੰਮ ਹੁੰਦਾ ਹੈ, ਪੇਂਟ ਬਣਾਉਣ ਵਾਲੀ ਇਹ ਫੈਕਟਰੀ ਹੈ, ਜਿੱਥੇ ਕਿ ਅਚਾਨਕ ਅੱਗ ਲੱਗਣ ਤੋਂ ਬਾਅਦ ਚ ਕੈਮੀਕਲ ਦੇ ਡਰਮ ਜਦੋਂ ਅੱਗ ਦੀ ਚਪੇਟ ਵਿੱਚ ਆਏ ਤਾਂ ਧਮਾਕਾ ਵੀ ਹੁੰਦਾ ਹੈ। ਉਸ ਤੋਂ ਬਾਅਦ ਚ ਤੁਰੰਤ ਜਿਹੜੀ ਕਿ ਫਾਇਰ ਵਿਭਾਗ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚਦੀਆਂ ਨੇ ਤਾਂ ਲਗਾਤਾਰ ਫਾਇਰ ਵਿਭਾਗ ਦੇ ਵੱਲੋਂ ਅੱਗ ਤੇ ਕਾਬੂ ਪਾਉਣ ਦੀਆਂ ਜੋ ਕਿ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਆ ਤਸਵੀਰਾਂ 'ਚ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਅੱਗ ਦੀਆਂ ਲਪਟਾਂ ਫੈਕਟਰੀ ਦੇ ਵਿੱਚੋਂ ਨਿਕਲਦੀਆਂ ਵੇਖੀਆਂ ਜਾ ਸਕਦੀਆਂ ਨੇ। ਧੂੰਏਂ ਦਾ ਗੁਬਾਰ ਆਸਮਾਨ ਦੇ ਵੱਲ ਉੱਠਦਾ ਹੋਇਆ ਸਾਫ਼ ਤੌਰ ਤੇ ਤਸਵੀਰਾਂ ਦੇ ਵਿੱਚ ਨਜ਼ਰ ਆਇਆ। ਹਾਲਾਂਕਿ ਫਿਲਹਾਲ ਲਗਾਤਾਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਅੱਗ ਬੁਝਾਉਣ ਦੀਆਂ ਕੋਸ਼ਿਸ਼ਾਂ ਦੇ ਵਿੱਚ ਜੁਟੀਆਂ ਹੋਈਆਂ ਨੇ।
देख सकते हैं तमाम तस्वीरें।